ਹਜ਼ੂਰੀ ਦੇ ਕਰੋੜ ਰੁਪਈਏ ਦੀ ਗੇਮ ਤੁਸੀਂ ਪਾ ਗਏ, ਇਹਦੇ ਵਿੱਚ ਸੱਚਾਈ ਕੀ ਹੈ?
ਓਕੇ, ਇਹਦੇ ਵਿੱਚ ਸੱਚਾਈ ਇਹ ਆ ਬਾਈ ਜੀ
ਹੂੰ
ਵੀ ਮੈਂ ਵੀ ਉਹ ਰਿਕਾਰਡਿੰਗ ਸੁਣੀ ਆ ਜਿਹੜੀ ਬਾਬੇ ਜੋਨੀ ਦੀ ਤੇ ਤੁਹਾਡੀ ਹੋਈ ਆ।
ਜੀ।
ਉਹਦੇ ਵਿੱਚ ਇਹਨੇ ਇਹ ਕਿਹਾ ਵੀ ਸਵਾ ਕਰੋੜ ਦਾ ਸੋਨਾ ਤੇ ਵੀਹ ਲੱਖ ਰੁਪਈਆ ਕੁਛ ਉੱਥੋਂ ਲੈ ਗਏ ਆ, ਤੇ ਜਦੋਂ ਉਹ ਚਰਨ ਘਾਟ ਵਾਲੇ ਦਾ ਕੋਈ ਸੇਵਾਦਾਰ ਆ ਕੇ ਇਹਦੇ ਨਾਲ ਰਲ ਗਿਆ ਮਹਿਰੋਂ ਨਾਲ, ਤੇ ਇਹਨੇ ਜਾ ਕੇ ਕੁੜੀ ਨੂੰ ਘਰੇ ਡਰਾ ਕੇ ਉੱਥੋਂ ਫੋਨ ਖੋਲਿਆ।
ਹੂੰ ਹੂੰ
ਇਹ ਗੱਲ ਬਾਬੇ ਜੋਨੀ ਨੇ ਤੁਹਾਨੂੰ ਆਖੀ ਆ ਨਾ?
ਜੀ।
ਅਸਲ ਦੇ ਵਿੱਚ ਇਕੱਤੀ ਤਰੀਕ ਅੱਠਵੇਂ ਮਹੀਨੇ ਦੀ ਕੁੜੀ ਸਾਡੇ ਘਰੇ ਦੁਪਹਿਰੇ ਦੋ ਵਜੇ ਜਾਂਦੀ ਆ ਆਪ ਉਹ ਪੀੜਤ ਪੀੜਤ ਕੁੜੀ ਮਹਿਰੋਂ ਪਿੰਡ ਵਿੱਚ ਦੋ ਵਜੇ ਆਪ ਜਾਂਦੀ ਆ, ਤੇ ਸ਼ਾਮ ਨੂੰ ਅਸੀਂ ਇਹ ਗੱਲਬਾਤ ਜਦੋਂ ਪੁੱਛ ਗਿੱਛ ਕਰਦੇ ਆ ਤੇ ਕੁੜੀ ਦੇ ਫੋਨ ਦੇ, ਜਦੋਂ ਕੁੜੀ ਨੇ ਸਾਨੂੰ ਫੋਨ ਚੋਂ ਡਾਟਾ ਦਿੱਤਾ ਤੇ ਉਹਦੇ ਚੋਂ ਵਾਹਵਾ ਕੁਛ ਮਿਲਿਆ, ਜਿਹਦੇ ਕਾਰਨ ਜਦੋਂ ਅਸੀਂ ਡੇਰੇ ਦੇ ਵਿੱਚ ਐਂਟਰ ਹੋਏ ਆ ਤੇ ਬਾਹਰ ਲਿਖਿਆ ਸੀ ਨਾਨਕਸਰ।
ਓਕੇ। ਹਾਂ ਹਾਂ।
ਤੇ ਅਸੀਂ ਨਾਨਕਸਰ ਦੇ ਕਿਸੇ ਬੰਦੇ ਨੂੰ ਬਹੁਤਾ ਜਾਣਦੇ ਨਹੀਂ ਸੀ, ਜੋਨੀ ਬਾਬੇ ਨੂੰ ਜਾਣਦੇ ਸੀ। ਇਹਨੂੰ ਫੋਨ ਲਾਇਆ, ਇਹਨੂੰ ਅਸੀਂ ਮੋਗੇ ਇਹ ਫਿਲਮ ਦੇਖੀ ਜਾਂਦਾ ਸੀ ਬਾਬਾ ਜੋਨੀ ਸਿਨੇਮੇ ਚੋਂ, ਇਹਨੂੰ ਮੈਂ ਲੈ ਲਿਆ। ਇਹਦੇ ਨਾਲ ਵੀ ਇੱਕ ਸੇਵਾਦਾਰ ਸੀ, ਮੇਰੇ ਨਾਲ ਵੀ ਦੋ ਤਿੰਨ ਬੰਦੇ ਸੀਗੇ।
ਓਕੇ।
ਮੈਂ ਕਿਹਾ ਬਾਬਾ ਜੀ ਵੀ ਪੂਰੀ ਗੱਲਬਾਤ ਤਾਂ ਹਜੇ ਆਪਾਂ ਨੂੰ ਕਲੀਅਰ ਨਹੀਂ ਹੈਗੀ, ਆਹ ਬਾਬੇ ਦੀਆਂ ਤੁਸੀਂ ਬਿਨਾਂ ਕੱਪੜਿਆਂ ਤੋਂ ਫੋਟੋ ਵੇਖ ਲਓ।
ਹੂੰ।
ਠੀਕ ਆ, ਬਾਬੇ ਚਰਨ ਘਾਟ ਵਾਲੇ ਨੇ ਅੰਮ੍ਰਿਤ ਛਕਿਆ, ਡੇਰੇ ਦਾ ਮੁਖੀ ਆ, ਨਾਨਕਸਰ ਸੰਪਰਦਾ ਦਾ ਉੱਤੇ ਬਾਹਰ ਨਾਂ ਲਿਖਿਆ ਤੇ ਇਹਦੀ ਸੁੰਨਤ ਕਰਵਾਈ ਹੋਈ ਆ।
ਜੀ।
ਦੂਜੀ ਗੱਲ, ਇਹਦੇ ਫੋਨ ਦੇ ਵਿੱਚੋਂ ਸਾਨੂੰ ਕਾਫੀ ਰਿਕਾਰਡ ਮਿਲਿਆ ਵੀ ਸਾਨੂੰ ਐਂ ਦੱਸੋ ਵੀ ਤੁਹਾਡਾ ਨਾਨਕਸਰੀਆਂ ਦਾ ਕੀ।
ਨਹੀਂ, ਤੁਹਾਨੂੰ ਸੁੰਨਤ ਬਾਰੇ ਕਿਹਨੇ ਦੱਸਿਆ ਵੀ ਸੁੰਨਤ ਹੋਈ ਹੈ ਬਾਬੇ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦੀ?
ਉਹਦੇ ਬਾਬਾ ਜੀ ਸਾਡੇ ਕੋਲੇ ਬਾਈ ਜੀ ਫੋਟੋਆਂ ਹੈਗੀਆਂ।
ਅੱਛਾ, ਸਾਰੀਆਂ ਫੋਟੋਆਂ ਹੈਗੀਆਂ, ਓਕੇ।
ਹਾਂ ਸਾਰੀਆਂ, ਬਾਬਾ ਮੰਨਿਆ ਸਾਡੇ ਕੋਲੇ ਚਰਨ ਘਾਟ ਦਾ ਵੀ ਕਰਾਈ ਹੋਈ ਆ।
ਹੂੰ ਜੀ।
ਦੂਜੀ ਗੱਲ, ਤੇ ਮੈਂ ਕਿਹਾ ਵੀ ਸਾਨੂੰ ਤੁਹਾਡੇ ਸਿਸਟਮ ਦਾ ਨਹੀਂ ਪਤਾ, ਇਹ ਨਾ ਹੋਵੇ ਵੀ ਅਸੀਂ ਇੱਥੇ ਕੋਈ ਵਾਕਾ ਕਰ ਦਈਏ ਤੇ ਤੁਸੀਂ ਕਹੋ ਸਾਡੇ ਸਰਗਾਂ ਦਾ ਨਾਂ ਤੂੰ ਬਦਨਾਮ ਕਰਤਾ।
ਜੀ।
ਤੇ ਕਹਿੰਦਾ ਕਰਨਾ ਕੀ ਆ? ਮੈਂ ਕਿਹਾ ਕਰਨਾ ਕੁਛ ਨਹੀਂ ਹੈਗਾ, ਵੀ ਆ ਜਾ ਤੂੰ ਉੱਥੇ, ਵੀ ਇਹਨੂੰ ਅਸੀਂ ਕਿਹਾ ਵਾ ਵੀ ਤੂੰ ਐਂ ਕਰ ਵੀ ਆਪਦੇ ਹੀ ਪੇਜਾਂ ਦੇ ਉੱਤੇ ਤੇ ਮੀਡੀਆ ਦੇ ਵਿੱਚ ਆ ਕੇ ਇਸ ਗੁਨਾਹਾਂ ਨੂੰ ਕਬੂਲ ਕਰ, ਤੇ ਜਿਹੜਾ ਡੇਰਾ ਹੈਗਾ ਨਾਨਕਸਰ ਦੇ ਸਪੁਰਦ ਕਰ ਦੇਵੇ, ਤੇ ਇੱਥੇ ਜਿਹੜੇ ਬੰਦੇ ਸੇਵਾਦਾਰ ਹੈਗੇ ਭਾਈ ਉਹਨਾਂ ਨੂੰ ਕਿਸੇ ਨੂੰ ਮੁਖੀ ਬਣਾ ਕੇ ਗੱਡੀ ਵੀ ਉਹ ਵਰਤਣਗੇ, ਤੇ ਤੂੰ ਇੱਥੋਂ ਨਹਿਰੋ ਨਹਿਰ ਹੋ ਜਾ, ਸਾਨੂੰ ਕੁਝ ਨਹੀਂ ਚਾਹੀਦਾ।
ਹੂੰ ਹੂੰ ਹਾਂ, ਨਹੀਂ ਤੁਸੀਂ ਗੱਡੀ ਦੀ ਡਿਮਾਂਡ ਨਹੀਂ ਕੀਤੀ ਵੀ ਫੋਰਚੂਨਰ ਗੱਡੀ ਸਾਨੂੰ ਚਾਹੀਦੀ ਹੈ?
ਦੂਜੀ ਗੱਲ, ਡਿਮਾਂਡ ਤੇ ਆਪਾਂ ਆਉਂਦੇ ਆ ਬਾਈ ਜੀ, ਮੈਂ ਤੁਹਾਨੂੰ ਦੱਸਦਾ।
ਹੂੰ।
ਫੇਰ ਜਦੋਂ ਬਾਬੇ ਜੋਨੀ ਨੇ ਕੋਈ ਗੱਲਬਾਤ ਸਿਰੇ ਨਾ ਲਾਈ, ਮੈਂ ਕਿਹਾ ਬਾਬਾ ਜੋਨੀ ਮੈਂ ਪਤਾ ਤੈਨੂੰ ਕਿਉਂ ਲੈ ਕੇ ਆਇਆ? ਕਹਿੰਦਾ ਕਿਉਂ?
ਹੂੰ।
ਮੈਂ ਕਿਹਾ ਵੀ ਮੈਂ ਨਾ ਇੱਕ ਵਾਰੀ ਤੇਰੀ ਅਸਲ ਗੱਲ ਆ ਇਹ, ਮੈਂ ਕਿਹਾ ਇੱਕ ਵਾਰੀ ਤੇਰੀ ਮੈਂ ਨਾ ਲਾਈਵ ਸੁਣੀ ਸੀ, ਤੂੰ ਕਿਹਾ ਸੀ ਬਹੁਤ ਬੇਅਦਬੀਆਂ ਹੋ ਗਈਆਂ, ਬੇਅਦਬੀਆਂ ਵਾਲਿਆਂ ਨੂੰ ਗੱਡੀ ਚਾੜ ਕੇ ਮੇਰੇ ਕੋਲੇ ਆ ਜਾਇਆ ਕਰੋ, ਮੈਂ ਸਾਂਭਿਆ ਕਰੂੰ। ਬਾਬੇ ਜੋਨੀ ਦੀ ਸਟੇਟਮੈਂਟ ਆ ਦੋ ਤਿੰਨ ਸਾਲ ਪੁਰਾਣੀ,
ਓਕੇ।
ਜਿਹਦੇ ਜਿਹਦੇ ਚ ਬਾਬੇ ਜੋਨੀ ਨੂੰ ਐਸ ਐਸ ਦਫ਼ਤਰ ਮੋਗੇ ਬੁਲਾ ਕੇ ਦਬਕਾਇਆ ਵੀ ਗਿਆ ਸੀ। ਤੇ ਫੇਰ ਵੀ ਮੈਂ ਬਾਬੇ ਜੋਨੀ ਦੀ ਠਾਠ 'ਚ ਗਿਆ ਸੀ, ਬਾਬਾ ਦਬਣਾ ਨਹੀਂ ਹੈ, ਤੇਰੇ ਨਾਲ ਆ ਸੀ।
ਹੂੰ ਹੂੰ
ਤੇ ਕਹਿੰਦਾ ਵੀ ਹੁਣ ਮੈਂ ਕਿਹਾ ਬਾਬਾ ਜੋਨੀ ਬਾਬੇ ਚਰਨ ਘਾਟ ਵਾਲੇ ਨੂੰ ਕਿਸੇ ਹਿਸਾਬ ਨਾਲ ਬਹਾਨੇ ਨਾਲ ਲਿਆ ਕੇ ਗੱਡੀ 'ਚ ਆਪਣੀ 'ਚ ਬਹਾ ਕੇ ਬਾਹਰ ਲਿਆ ਤੇ ਇਹਦੀਆਂ ਲੱਤਾਂ ਲੁੱਤਾਂ ਤੋੜ ਕੇ ਟਿਕਾ ਕੇ ਆਹ ਵੇਖ ਇਹਨੇ ਕਰਤੂਤਾ ਕੀ ਕੀਤਾ। ਮੈਂ ਬਾਬੇ ਨੂੰ ਫਿਰ ਵੀਡੀਓ ਦਿਖਾਈਆਂ ਕੁੜੀਆਂ ਨਾਲ ਮਿਲਦਿਆਂ ਦੀਆਂ, ਠੀਕ ਆ।
ਹੂੰ ਹੂੰ
ਇਹਨੇ ਫਿਰ ਬਈ ਮੈਂ ਨਾ ਅੱਜ ਬਾਬੇ ਜੋਨੀ ਦੀ ਵੀਡੀਓ ਇਹਨੇ ਇਹਨੇ ਇਹ ਕਹਿਣਾ ਉੱਥੋਂ ਮੈਂ ਸਵਾ ਕਰੋੜ ਦਾ ਸੋਨਾ ਚੱਕਿਆ,
ਹਾਂ ਹਾਂ
ਮੇਰੇ ਕੋਲ ਡੀਵੀਆਰ ਦੀਆਂ ਸਾਰੀਆਂ ਵੀਡੀਓ ਪਈਆਂ, ਮੈਂ ਜਨਤਕ ਕਰੂੰਗਾ। ਜੇ ਮੈਂ ਮੈਂ ਜ਼ਿੰਦਗੀ ਦੇ ਵਿੱਚ ਬਾਈ ਜਿੰਨੇ ਵੀ ਕੰਮ ਕੀਤੇ ਆ, ਮੈਂ ਬਦਨਾਮ ਤਾਂ ਹੋ ਜਾਂਦਾ ਦੂਜੀ ਧਿਰ ਵੱਲੋਂ, ਕਿਉਂਕਿ ਸਾਰੇ ਮੈਂ ਆਪ ਕਰਦਾ ਵਿੱਚ ਵੜ ਕੇ, ਤੇ ਵਿੱਚ ਵੜ ਕੇ ਮੈਨੂੰ ਬਹੁਤ ਕੁਝ ਕਰਨਾ ਪੈ ਜਾਂਦਾ।
ਹੂੰ ਹੂੰ ਹੂੰ
ਜੇ ਮੈਂ ਉੱਥੋਂ ਇਹਨਾਂ ਦੇ ਕਿਸੇ ਚੀਜ਼ ਨੂੰ ਵੀ ਹੱਥ ਲਾਇਆ ਬਿਨਾਂ ਡੀਵੀਆਰ ਤੋਂ, ਤੇ ਆਪਾਂ ਪੰਥ ਦੇ ਦੇਣਦਾਰ ਹੋਵਾਂਗੇ। ਜਦੋਂ ਅਸੀਂ ਐਂਟਰ ਹੁੰਨੇ ਐਂਡ ਤੱਕ ਜਿੰਨੇ ਜਿੰਨੇ ਵਾਰੀ ਵੀ ਐਂਟਰ ਹੁੰਨੇ, ਸਾਰੀਆਂ ਵੀਡੀਓ ਅਸੀਂ ਜਨਤਕ ਕਰ ਦਿਆਂਗੇ, ਚਾਹੇ ਤੁਸੀਂ ਦੇਖ ਲਓ ਚਾਹੇ ਹੋਰ ਦੇਖ ਲਓ। ਉਹ ਡੀਵੀਆਰ ਪੱਟਣ ਦਾ ਮਤਲਬ ਇਹ ਨਹੀਂ ਸੀ ਬਈ।
ਅੰਮ੍ਰਿਤਪਾਲ, ਇੱਕ ਮੈਨੂੰ ਇੱਕ ਇੱਕ ਜਾਣਕਾਰੀ ਅੰਮ੍ਰਿਤਪਾਲ ਇੱਕ ਮੈਨੂੰ ਜਾਣਕਾਰੀ ਜ਼ਰੂਰ ਦਿਓ। ਇੱਕ ਨਾ ਆਡੀਓ ਮੇਰੇ ਕੋਲੇ ਆਈ ਹੈ ਜਿਹਦੇ ਵਿੱਚ ਤੁਹਾਡੀ ਤੇ ਬਾਬੇ ਜੋਨੀ ਦੀ ਗੱਲ ਹੋ ਰਹੀ ਹੈ, ਜਿਹਦੇ ਵਿੱਚ ਬਾਬਾ ਜੋਨੀ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਆਪਣੀ ਤੇ ਜਿਹੜੀ ਆਪਾਂ ਮੈਂ ਡੀਲ ਕਰਾਈ ਸੀ ਤੇ ਉੱਥੇ ਤੇ ਕੈਮਰਾ ਲੱਗਾ ਸੀ, ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਉੱਥੇ ਤੇ ਮੈਂ ਡੀਵੀਆਰ ਜਿਹੜਾ ਉਹ ਤੇ ਮੈਂ ਨਹਿਰ 'ਚ ਸੁੱਟ ਦਿੱਤਾ।
ਹਾਂਜੀ। ਹੂੰ ਹੂੰ
ਇਹ ਕੀ ਕਾਰਨ ਬਣਿਆ?
ਨਹੀਂ, ਮੇਰੀ ਗੱਲ ਤਾਂ ਸੁਣ ਲਓ ਤੁਸੀਂ।
ਹੂੰ
ਜਿਹੜਾ ਡੀਵੀਆਰ ਸੀ, ਜਿਹੜਾ ਸਾਡਾ ਉੱਥੋਂ ਪ੍ਰੋਜੈਕਟ ਸੀਗਾ ਐਂਟਰ ਹੋਣ ਵਾਲਾ,
ਹੂੰ
ਜਾਂ ਗੱਲਬਾਤ ਸਾਨੂੰ ਪਤਾ ਸੀ ਗਾਂਹ ਸਾਡੇ ਤੇ ਦੋਸ਼ ਲੱਗ ਸਕਦੇ, ਉਹ ਅਸੀਂ ਹਾਰਡ ਡਿਸਕ ਦੇ ਵਿੱਚ ਕਾਪੀ ਕਰ ਲਿਆ ਸੀ ਡਾਟਾ।
ਹਾਂ ਹਾਂ
ਹਾਂ, ਉਹ ਡੀਵੀਆਰ ਅਸੀਂ ਤਾਂ ਉਹ ਸਾਈਡ ਤੇ। ਅਸਲ ਦੇ ਵਿੱਚ ਡੀਵੀਆਰ ਪੱਟਣ ਜਾਂ ਸਿੱਟਣ ਦਾ ਮਤਲਬ ਇਹ ਨਹੀਂ ਸੀ ਅਸੀਂ ਚੋਰ ਆ, ਇਹ ਸੀ ਬਾਈ ਜੀ ਸਾਡੇ ਨਾਲ ਸਿੰਘ ਸੀਗੇ, ਉਹਨਾਂ ਨੂੰ ਅਸੀਂ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ ਸੀ। ਸਾਡੇ ਕੋਲੇ ਸੱਚੋਂ ਹੀ ਵੈਪਨ ਸੀ, ਪਰ ਉਹ ਵੈਪਨ ਲਾਇਸੈਂਸੀ ਸੀ। ਜਦੋਂ ਕਿਸੇ ਜਰਵਾਣੇ ਨਾਲ ਮੱਥਾ ਲਾਉਂਦੇ ਨਾ ਬਾਈ, ਭਾਵੇਂ ਤੁਹਾਡੇ ਕੋਲ ਲਾਇਸੈਂਸੀ ਚਾਹੇ ਗੈਰ ਲਾਇਸੈਂਸੀ ਆ, ਅਗਲੇ ਫੜਾ ਦਿੰਦੇ ਆ, ਨਾਲੇ ਲਾਇਸੈਂਸ ਕੈਂਸਲ ਕਰਵਾ ਦਿੰਦੇ। ਸਾਡੇ ਕੋਲ ਲੈ ਦੇ ਕੇ ਤਾਂ ਹਥਿਆਰ ਹੈਗੇ ਜ਼ਿੰਦਗੀ ਜਿਉਣ ਵਾਸਤੇ ਬਈ,
ਹੂੰ ਹੂੰ
ਤਾਂ ਕਰਕੇ ਡੀਵੀਆਰ ਪੱਟੇ ਵੀ ਸਾਡੇ ਬੰਦਿਆਂ ਦੇ ਹਥਿਆਰ ਤੇ ਸਾਡੇ ਬੰਦੇ ਨਾ ਅਰੈਸਟ ਹੋਣ, ਹੋਰ ਕੋਈ ਗੱਲਬਾਤ ਨਹੀਂ ਸੀ। ਇੱਕ ਬਾਬੇ ਜੋਨੀ ਨੇ ਹੋਰ ਬਹੁਤ ਵੱਡਾ ਝੂਠ ਮਾਰਿਆ।
ਹਾਂ ਹਾਂ
ਬਾਬਾ ਜੋਨੀ ਕਹਿੰਦਾ ਵੀ ਜਦੋਂ ਦੀਪਕ ਢਾਬੇ ਤੋਂ ਇਹਨੂੰ ਸਿਵਿਆਂ 'ਚ ਲਿਜਾਂਦੇ ਹਾਂ ਤੇ ਸਿਵਿਆਂ 'ਚ ਇਹਨੂੰ ਅਸੀਂ ਕੁੱਟਿਆ ਮਾਰਿਆ ਤੇ ਇਹ ਇਹ ਇਹਨੂੰ ਤੇ ਇਹਦੇ ਬੰਦੇ ਨੂੰ ਅਸੀਂ ਸਿਵਿਆਂ 'ਚ ਛੱਡ ਕੇ ਇਹਦੀ ਗੱਡੀ ਖੋਹ ਕੇ ਅਸੀਂ ਡੇਰੇ 'ਚ ਗਏ ਤੇ ਉੱਥੋਂ ਸੋਨਾ ਤੇ ਉਹ ਚੱਕੇ ਆ।
ਹਾਂ
ਆਵਾਜ਼ ਆਉਂਦੀ ਬਾਈ ਜੀ?
ਹਾਂਜੀ, ਆ ਰਹੀ ਜੀ। ਸੋਨਾ ਤੇ ਕੈਸ਼ ਚੱਕਿਆ ਆ। ਹਾਂਜੀ।
ਹਾਂ, ਕੈਸ਼ ਚੱਕਿਆ। ਓਕੇ, ਪਹਿਲੀ ਗੱਲ ਤਾਂ ਇਹ ਆ ਵੀ ਦੁਨੀਆ ਦੀ ਕੋਈ ਵੀ ਤਾਕਤ ਇਹ ਸਾਬਤ ਕਰ ਦੇਵੇ ਵੀ ਮੈਂ ਇਹਨਾਂ ਨੂੰ ਸਿਵਿਆਂ 'ਚ ਛੱਡ ਕੇ ਡੇਰੇ 'ਚ ਗਿਆ। ਅਸਲ ਦੇ ਵਿੱਚ ਸਿਵਿਆਂ ਦੇ ਕੋਲੇ ਇਹਨਾਂ ਨੂੰ ਅਸੀਂ ਗੱਡੀ ਇਹ ਡਰਾਈਵਰ ਤੋਂ ਖੋਹ ਕੇ ਮੈਂ ਚਲਾਈ ਸੀ, ਇੰਨਾ ਕੁ ਉੱਤੇ ਐਕਸ਼ਨ ਹੋਇਆ। ਇਹਨੂੰ ਅਸੀਂ ਕੌਂਕੇ ਫੈਕਟਰੀ 'ਚ ਲਿਜਾ ਕੇ ਕੁੱਟਿਆ ਸੀ, ਵੀਡੀਓ ਸਾਡੇ ਕੋਲੇ ਪਈਆਂ।
ਹੂੰ
ਅਸੀਂ ਤਾਂ ਫੈਕਟਰੀ 'ਚ ਜਦੋਂ ਕੁੱਟਿਆ, ਕੁੱਟ ਕੇ ਮੈਂ ਵੀਡੀਓ ਪਾਈ ਆ ਵੀ ਹੁਣ ਅਸੀਂ ਡੇਰੇ ਤੇ ਚੱਲੇ ਆ।
ਹਾਂ ਓਕੇ।
ਠੀਕ ਆ, ਅਸੀਂ ਸਿਵਿਆਂ 'ਚ ਇਹਨਾਂ ਨੂੰ ਲਾ ਕੇ ਨਹੀਂ ਗਏ। ਜੇ ਅਸੀਂ ਇਹਨਾਂ ਨੂੰ ਸਿਵਿਆਂ 'ਚ ਲਾ ਕੇ ਗਏ ਤੇ ਬਾਬਾ ਜੀ ਇਹਨਾਂ ਨੇ ਪੁਲਿਸ ਸੱਦ ਲੈਣੀ ਸੀ, ਇਹਨਾਂ ਨੇ ਭੱਜ ਜਾਣਾ ਸੀ ਤੇ ਅਸੀਂ ਤਾਂ ਅਰੈਸਟ ਹੁੰਦੇ ਸੀ। ਨਾਲੇ ਸਾਨੂੰ ਥੋੜੀ ਪੈਸੇ ਜਾਂ ਉਹਦੀ ਚੀਜ਼, ਅਸੀਂ ਤਾਂ ਕੁੱਟਿਆ, ਸਾਡੇ ਕੋਲ ਤਾਂ ਵੀਡੀਓ ਪਈਆਂ ਬਾਬੇ ਦੀਆਂ ਕੁੱਟ ਕੁੱਟਦਿਆਂ ਦੀਆਂ।
ਹੂੰ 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 ਓਕੇ।
ਠੀਕ ਆ।
ਹਾਂ
ਹਾਂ, ਦੂਜੀ ਗੱਲ ਇਹਨਾਂ ਦੇ ਸੋਨੇ ਦੀ ਆ, ਜਿਹੜੇ ਬਾਬੇ ਨੇ ਦੋਸ਼ ਲਾਏ ਆ ਸੋਨੇ ਦੇ, ਉਹਦੇ ਅਸੀਂ ਇਹਨਾਂ ਨੂੰ ਪ੍ਰੂਫ ਦਿੱਤੇ ਵੀ ਜਿਹੜੇ ਬਾਬੇ ਨੇ ਛਾਪਾਂ ਕਿਹਾ ਵੀ ਮੇਰੀਆਂ ਦਸ ਛਾਪਾਂ ਤੇ ਚੈਨੀ ਸੋਨੇ ਦੀ ਤੇ ਖੰਡਾ ਸੋਨੇ ਦਾ ਮਹਿਰੋਂ ਵਾਲਾ ਲੈ ਗਿਆ ਚੱਕ ਕੇ, ਉਹਦਾ ਬਾਬਾ ਜੀ ਜਗਰਾਉਂ ਕਿਸੇ ਸਰ- ਸੁਨਿਆਰੇ ਕੋਲੇ ਗਹਿਣੇ ਪਏ ਆ ਪੈਸੇ ਸੱਤ ਸੱਤ ਲੱਖ ਕੁਛ ਚ, ਉਹਦੇ ਸਾਡੇ ਕੋਲ ਬਿੱਲ ਪਏ ਆ।
ਹਾਂ ਹਾਂ ਹੂੰ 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 ਨਹੀਂ, ਜ਼ਰੂਰੀ ਨਹੀਂ ਹੁੰਦਾ ਵੀ ਉਹ ਗਹਿਣੇ ਪਿਆ ਆ।
ਠੀਕ ਆ। ਦੂਜੀ ਗੱਲ ਇਹ,
ਜੇ ਮੰਨ ਲਓ ਮੇਰਾ ਅ, ਉਸ ਤਰ੍ਹਾਂ ਗੱਲ ਕਰਦੇ ਆ, ਮੈਂ ਨਿਊਟਰਲ ਹੋ ਕੇ ਗੱਲ ਕਰਦਾ ਵਾਂ।
ਹੂੰ ਹਾਂਜੀ,
ਹੁਣ ਮੰਨ ਲਓ ਜੇ ਮੇਰੇ ਕੋਲੇ ਚਾਰ ਛਾਪਾਂ ਗਹਿਣੇ ਪਈਆਂ ਹੋਣਗੀਆਂ ਤਾਂ ਹੋ ਸਕਦਾ ਚਾਰ ਘਰੇ ਵੀ ਹੋਣ, ਇਹ ਨਾਰਮਲ ਗੱਲ ਆ।
ਨਹੀਂ ਚਲੋ ਨਾਰਮਲ ਗੱਲ ਆ, ਠੀਕ ਆ।
ਹਾਂ।
ਫਿਰ ਇਹ ਕਹਿੰਦਾ ਸੀ ਡੀਲ ਕਰਾਈ ਵੀ, ਉਹ ਕਹਿੰਦਾ ਯਾਰ ਆਪਾਂ ਡੇ ਬੰਦੇ ਆ ਵੀ ਆਪਣੇ ਕੋਲ ਪੈਸੇ ਪੂਸੇ ਕਿੱਥੇ ਹੁੰਦੇ, ਗੱਡੀ ਦੀਆਂ ਕਿਸ਼ਤਾਂ ਵੀ ਹਜੇ ਦੇਣੀਆਂ, ਤੇ ਜੇ ਇਹਨਾਂ ਕੋਲ ਵੀਹ ਲੱਖ ਉੱਤੇ ਕੈਸ਼ ਕੈਸ਼ ਪਿਆ।
ਨਹੀਂ, ਤੁਹਾਡੀ ਦਸ ਲੱਖ 'ਚ ਡੀਲ ਹੋਈ ਸੀ ਕਿ ਨਹੀਂ ਸੀ ਹੋਈ ਗੁਰੂ ਦੀ ਹਜ਼ੂਰੀ ਦੇ ਵਿੱਚ?
ਓਕੇ, ਹੁਣ ਮੈਂ ਤੁਹਾਨੂੰ ਦੱਸਦਾ, ਇਸ ਗੱਲ ਦਾ ਜਵਾਬ ਦਿੰਦਾ।
ਹਾਂ
ਜਦੋਂ ਉੱਥੇ ਜਾ ਕੇ ਗੱਲ ਵਸੋਂ ਬਾਹਰ ਹੋ ਗਈ ਵੀ ਬਾਬਾ ਜੋਨੀ ਵੀ ਕਿਸੇ ਗੱਲ ਤੇ ਨਹੀਂ ਆਉਂਦਾ।
ਹਾਂ।
ਬਾਬੇ ਜੋਨੀ ਨੇ ਕੀ ਕਿਹਾ, ਕਹਿੰਦਾ ਬਾਬਾ ਜੋਨੀ ਕਹਿੰਦਾ ਬਾ ਮਹਿਰੋਂ ਸਾਹਿਬ ਪੰਜ ਲੱਖ ਰੁਪਈਆ ਲੈ ਲਓ ਵੀ ਆਪਾਂ ਇਹਨੂੰ ਛੱਡ ਦਈਏ।
ਹੂੰ।
ਮੈਂ ਕਿਹਾ ਬਾਬਾ ਜੀ ਤੁਹਾਨੂੰ ਡੀਲ ਹੁਣ ਥੋੜੀ ਆ, ਰੁਕੋ। ਫੇਰ ਮੈਂ ਨਾਲ ਦੇ ਸਿੰਘ ਨੂੰ ਫੋਨ ਲਾਇਆ, ਮੈਂ ਕਿਹਾ ਯਾਰ ਵੀ ਆਪਾਂ ਤਾਂ ਫਸ ਗਏ, ਵੀ ਆਪਾਂ ਨੂੰ ਇਹ ਸੀ ਵੀ ਬਾਬਾ ਜੋਨੀ ਦੇ ਬਹਾਨੇ ਆਪਾਂ ਇਹਨੂੰ ਇੱਥੋਂ ਬਾਹਰ ਕੱਢ ਲਾਂਗੇ, ਅ ਉੱਥੋਂ ਅਸਲ ਦੇ ਵਿੱਚ ਬਾਹਰ ਕੱਢਣਾ ਸੀ।
ਹਾਂ। ਹੂੰ ਹੂੰ
ਕਹਿੰਦੇ ਹੁਣ ਮੈਂ ਕਿਹਾ ਵੀ ਜੇ ਜਵਾਬ ਦਿੰਦੇ ਤਾਂ ਵੀ ਇਹਨਾਂ ਨੇ ਪਿੱਛੇ ਹੋ ਜਾਣਾ, ਜੇ ਹਾਂ ਕਰਦੇ ਤੇ ਤਾਂ ਵੀ ਕੋਈ ਗੱਲਬਾਤ ਨਹੀਂ ਬਣਨੀ, ਤੇ ਆਪਾਂ ਗਾਂਹ ਪਾ ਦਈਏ ਕੱਲ ਤੇ।
ਹੂੰ ਹੂੰ ਹਾਂ ਹਾਂ
ਮੈਂ ਕਿਹਾ ਨਹੀਂ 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 ਨਹੀਂ। ਫਿਰ ਇਹਨਾਂ ਨੇ ਜਦੋਂ ਦਸ ਲੱਖ ਕਿਹਾ, ਮੈਂ ਕਿਹਾ ਦਸ ਲੱਖ ਠੀਕ ਆ, ਪਰ ਅਸੀਂ ਦਸ ਲੱਖ ਲੈ ਲੈਣੇ ਤੇ ਆਪਾਂ ਬਾਕੀ ਗੱਲ ਆਪਾਂ ਕੱਲ ਨੂੰ ਕਰਾਂਗੇ।
ਹਾਂ।
ਬਾਬੇ ਜੋਨੀ ਨੇ ਜਾਣਾ ਸੀ ਸਮਾਗਮ ਤੇ, ਸਾਨੂੰ ਪਤਾ ਹੀ ਕੱਲ।
ਨਹੀਂ, ਤੁਸੀਂ ਫੋਨ ਫੋਨ ਜੋਨੀ ਕਹਿੰਦਾ ਫੋਨ ਇਹਨਾਂ ਮੈਨੂੰ ਫੜਾਤਾ ਸੀ, ਇਹ ਕਹਿੰਦੇ ਮਹਾਰਾਜ ਦੀ ਸਹੁੰ ਲੱਗੇ ਵੀ ਆਹ ਚੱਕੋ ਡਾਟਾ, ਆਪਦੇ ਹੱਥ ਨਾਲ ਡਿਲੀਟ ਕਰ ਲਓ, ਮੈਨੂੰ ਪੇਮੈਂਟ ਦੇ ਦਿਓ।
ਹੂੰ ਅਸਲ ਦੇ ਵਿੱਚ ਉਹ ਫੋਨ ਦੋ ਸੀ ਸਾਡੇ ਕੋਲੇ।
ਹੂੰ।
ਜੋਨੀ ਕਹਿੰਦਾ ਵੀ ਅਸੀਂ ਕਿਵੇਂ ਯਕੀਨ ਕਰੀਏ, ਮੈਂ ਕਿਹਾ ਚੱਕ ਇੱਕ ਫੋਨ, ਇਹਦੇ 'ਚ ਸਾਰਾ ਡਾਟਾ ਵਾ, ਇਹ ਤੂੰ ਰੱਖ, ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਸਾਡਾ ਤਾਂ ਸਾਰਾ ਕਾਪੀ ਕੀਤਾ ਸੀ ਬਾਈ, ਅਸੀਂ ਤਾਂ ਐਕਸ਼ਨ ਕਰਨਾ ਸੀਗਾ, ਸਾਨੂੰ ਪੈਸੇ ਦੀ ਤਾਂ ਲੋੜ ਹੀ ਨਹੀਂ ਨਾ।
ਹਾਂ ਹਾਂ। ਹੂੰ ਹੂੰ
ਅਸੀਂ ਫਿਰ ਕੀ ਕੀਤਾ, ਦੂਜੀ ਤੁਸੀਂ ਆਪ ਵੇਖੋ, ਜਦੋਂ ਦਸ ਲੱਖ ਦੀ ਡੀਲ ਹੋ ਗਈ, ਅਸੀਂ ਕਿਉਂ ਆਹ ਕੰਮ ਕਰਾਂਗੇ?
ਹੂੰ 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 ਹੂੰ
ਠੀਕ ਆ। ਫੇਰ ਬਾਬੇ ਜੋਨੀ ਨੂੰ ਅਸੀਂ ਵਿੱਚ, ਇਹ ਬਾਬਾ ਜੋਨੀ ਵਿਚੋਲਾ ਬਣਿਆ ਵੀ ਇਸ ਬਾਬੇ ਜੋਨੀ ਨੇ ਬਾਈ ਜੀ, ਮੈਂ ਤੁਹਾਨੂੰ ਦੱਸਦਾ, ਬਾਬੇ ਜੋਨੀ ਨੇ ਇੱਕ ਸਟੇਜ ਬਾਬੇ ਜੋਨੀ ਨੇ ਇੱਕ ਸਟੇਜ ਤੇ ਆਖਿਆ ਵੀ ਉੱਥੇ ਤਾਂ ਮਹਾਰਾਜ ਦੀ ਹਜ਼ੂਰ ਕੋਈ ਨਹੀਂ ਸੀ,
ਹੂੰ ਹੂੰ ਹਾਂ ਹਾਂ।
ਹੁਣ ਕਹੀ ਜਾਂਦਾ ਹਜ਼ੂਰੀ ਆ। ਫੇਰ ਦੂਜੀ ਗੱਲ ਉੱਥੇ ਉਹਨੂੰ ਦਿਖਾਤਾ, ਮੈਂ ਕਿਹਾ ਜਿਹੜੀ ਕੁੜੀ ਸਾਡੇ ਕੋਲ ਆਈ ਉਹਦਾ ਤਾਂ ਰੇਪ ਹੀ ਨਹੀਂ ਹੋਇਆ, ਉਹ ਤਾਂ ਭਰਾਵਾ ਉਹ ਉਹਦੇ ਨਾਲ ਸੰਬੰਧ ਸੀ, ਅਸੀਂ ਤਾਂ ਦੂਜੀ ਕੁੜੀ ਦੇ ਸੰਬੰਧ ਚ ਆਏ ਆ ਜਿਹਦਾ ਇੱਥੇ ਰੇਪ ਹੋਇਆ ਸੀ। ਕੱਲ ਰਿਕਾਰਡਿੰਗ ਪਾਈ ਉਹਦੀ, ਮੈਂ ਰਿਕਾਰਡਿੰਗ ਪਾਈ, ਉਹ ਜਿਹੜੀ ਕੁੜੀ ਕਹਿੰਦੀ ਮੈਨੂੰ ਦੋ ਵਾਰੀ ਪ੍ਰੈਗਨੈਂਟ ਕੀਤਾ,
ਹੂੰ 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 ਹਾਂ।
ਤੇ ਕਹਿੰਦਾ ਬਾਬਾ ਜੀ ਛੱਡੋ, ਐਵੇਂ ਡੇਰੇ ਦੀ ਬਾਬਿਆਂ ਦੀ ਬਦਨਾਮੀ ਹੋਊਗੀ, ਜਿਹੜੇ ਪੈਸੇ ਹੈਗੇ ਲੈ ਦੇ ਕੇ ਨਿਬੇੜ ਲਓ। ਬਾਬੇ ਜੋਨੀ ਨੇ ਸਾਨੂੰ ਆਹ ਗੱਲਬਾਤ ਆਖੀ, ਤਾਂ ਕਰਕੇ ਸਾਨੂੰ ਇਹ ਐਕਸ਼ਨ ਕਰਨਾ ਪਿਆ। ਫੇਰ ਜਦੋਂ ਬਾਬੇ ਜੋਨੀ ਨੂੰ ਅਸੀਂ ਕਾਨਫਰੰਸ 'ਚ ਰੱਖਿਆ ਤੇ ਬਾਬੇ ਜੋਨੀ ਦੀ ਸ਼ਹਿ ਤੇ ਇਹ ਬੰਦਾ ਸਾਨੂੰ ਬਾਹਰ ਮਿਲਣ ਆਇਆ ਡੇਰੇ 'ਚੋਂ।
ਹੂੰ ਹੂੰ
ਜਦੋਂ ਬਾਹਰ ਮਿਲਣ ਆਇਆ ਬਾਈ ਜੀ, ਫੇਰ ਚੱਕ ਕੇ ਕੁੱਟਿਆ, ਕੁੱਟ ਕੇ ਲਾਈਵ ਹੋ ਕੇ ਦੱਸਿਆ ਕੁੱਟਿਆ, ਤੇ ਪੁਲਿਸ ਕੋਲੇ ਅਸੀਂ ਗਏ ਆ, ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਪਰਚਾ ਕੀਤਾ।
ਓਕੇ। ਹੂੰ ਹੂੰ
ਅਸੀਂ ਗਏ, ਅਸੀਂ ਕੀ ਬਲੈਕਮੇਲਿੰਗ ਕਰਤੀ ਬਾਈ ਇਹਦੇ ਚ? ਅਸੀਂ ਤਾਂ ਪ੍ਰੂਫ ਦਿੱਤੇ। ਤੁਸੀਂ ਤੁਸੀਂ ਸੁਣੀਆਂ ਨੀ ਰਿਕਾਰਡਿੰਗਾਂ ਸਾਡੇ ਪੇਜ ਤੇ ਪਈਆਂ, ਕਿਵੇਂ ਕਰਦਾ ਹੁੰਦਾ ਸੀ ਰਿਕਾਰਡਿੰਗਾਂ ਇਹ।
ਹੂੰ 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 ਜੀ। ਆ ਇਹਦੇ ਕਹਿ ਲਈਏ ਵੀ ਹੁਣ ਜਿਹੜਾ ਤੁਹਾਡੇ ਤੇ ਦੋਸ਼ ਲੱਗਾ ਆ ਸਵਾ ਕਰੋੜ ਰੁਪਈਆ ਗਬਨ ਕਰਨ ਦਾ, ਤੁਸੀਂ ਉਹਦੇ ਵਿੱਚੋਂ ਸਵਾ ਰੁਪਈਆ ਵੀ ਨਹੀਂ ਲਿਆ।
ਠੀਕ ਆ ਨਾ? ਹਾਂ, ਮੈਂ ਕਹਿੰਦਾ ਬਾਈ ਜੀ ਉੱਥੋਂ ਪੱਤਾ ਤੱਕ ਨਹੀਂ ਤੋੜਿਆ। ਦੂਜੀ ਗੱਲ ਬਾਬੇ ਜੋਨੀ ਨੂੰ ਮੈਂ ਚੈ- ਮੈਂ ਮੈਂ ਸੁਣ ਉਹੀ ਦੱਸਦਾ ਬਾਈ ਜੀ, ਬੰਦੇ ਨੂੰ ਉੱਥੋਂ ਤਾਂ ਅਸੀਂ ਲੈ ਕੇ ਯਾਰ ਬਾਈ ਉੱਥੇ ਲਾਈਵ ਹੋ ਕੇ ਵੀਡੀਓ ਪਾ ਕੇ ਚਲੇ ਗਏ।
ਤੇ ਘੋੜੇ, ਦੋ ਘੋੜੇ। ਹਾਂ।
ਘੋੜੇ ਅਸੀਂ, ਸਾਡੇ ਕੋਲ ਕਰੇਟਾ ਗੱਡੀ ਸੀ, ਡਰਾਈਵਰ ਗੱਡੀ ਸੀ, ਕਿਹੜੀ ਗੱਡੀ 'ਚ ਘੋੜੇ ਵਾੜ ਲਾਂਗੇ ਬਾਈ ਅਸੀਂ?
ਹੂੰ ਹੂੰ
ਜਿਹੜੇ ਬੰਦੇ ਤੇ ਇਹਨਾਂ ਨੂੰ ਨਿਹੰਗ ਸਿੰਘ ਤੇ ਸ਼ੱਕ ਸੀ ਨਾ ਵੀ ਸਾਨੂੰ ਸੂਹ ਦਿੱਤੀ ਆ,
ਹੂੰ
ਅਸੀਂ ਮਹਾਰਾਜ ਦੀ ਹਜ਼ੂਰੀ 'ਚ ਕਹਿੰਦੇ ਸਾਨੂੰ ਨਹੀਂ ਉਹਨੇ ਸੂਹ ਦਿੱਤੀ, ਠੀਕ ਆ, ਪਰ ਉਹ ਇਹਦੇ ਨਾਲ ਜ਼ਰੂਰ ਸੀ। ਤੇ ਬਾਈ ਜੀ ਤੁਹਾਨੂੰ ਪਤਾ ਜਿੱਦੇ ਦੀ ਜਿੱਦੇ ਦੀ ਉਹ ਗੱਲਬਾਤ ਹੋਈ ਉਹਦੇ ਤਾਂ ਉਹ ਵੀ ਜੇਲ੍ਹ 'ਚ ਕਰਾਤਾ ਇਹਨਾਂ ਨੇ, ਝੂਠਾ ਪਰਚਾ ਪਵਾ ਕੇ ਉਹਦੇ ਤੇ।
ਹੂੰ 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 ਹੂੰ
ਤੁਸੀਂ ਇਹ ਵੇਖੋ ਨਿਹੰਗ ਸਿੰਘ ਜੇਲ੍ਹ, ਮੈਨੂੰ ਉਹਦੇ ਘਰ ਵਾਲੀ ਦਾ ਫੋਨ ਆਇਆ ਸੀ ਵੀ ਵੀਰੇ ਐਂ ਕਰਕੇ, ਤੇ ਮੈਂ ਤੁਹਾਨੂੰ ਰਿਕਾਰਡਿੰਗ ਉਹ ਸੁਣਾ ਦਿੰਦਾ ਦੂਜੇ ਪੇਜ
ਜੀ।
ਵਿੱਚ ਰਿਕਾਰਡਿੰਗ ਮੈਂ ਤੁਹਾਨੂੰ ਦੱਸ ਦਿੰਦਾ, ਉੱਥੋਂ ਪਤਾ ਲੱਗ ਜੂਗਾ ਉਹ ਸਾਡਾ ਸੀ ਕਿ ਨਹੀਂ ਸੀ। ਐਂ ਚਲਾਉਂਗਾ ਰਿਕਾਰਡਿੰਗ ਮੈਂ।
ਹੂੰ ਹੂੰ ਹੂੰ
ਬਾਈ ਜੀ ਤੁਸੀਂ ਕੀ ਗੱਲਬਾਤ ਕੀਤੀ ਵਿੱਚ?
ਹਾਂ, ਮੈਂ
ਹਾਂਜੀ, ਸਵਾਲ ਕੀਤਾ ਕੋਈ?
ਨਹੀਂ, ਮੈਂ ਦੋ ਘੋੜਿਆਂ ਦਾ ਕੀਤਾ ਸੀ ਵੀ ਦੋ ਘੋੜਿਆਂ ਦਾ ਮੈਟਰ ਜਿਹੜਾ ਉਹ ਕਿੱਧਰ ਗਿਆ, ਵੀ ਘੋੜੇ ਕੌਣ ਲੈ ਗਿਆ।
ਨਹੀਂ ਨਹੀਂ, ਹਾਂ ਸੱਚ, ਹਾਂ ਤੁਸੀਂ ਐਂ ਕਰੋ, ਮੈਂ ਬਾਬੇ ਜੋਨੀ ਨੂੰ ਚੈਲੰਜ ਕਰਦਾ ਇਸ ਵੀਡੀਓ ਰਾਹੀਂ।
ਹੂੰ। ਹਾਂ ਹਾਂ।
ਬਾਬਾ ਜੋਨੀ ਵੀਡੀਓ ਪਾ ਕੇ ਇਹ ਮੈਨੂੰ ਚੈਲੰਜ ਕਰੇ ਵੀ ਅੰਮ੍ਰਿਤਪਾਲ ਸਿੰਘ ਚਰਨ ਘਾਟ ਡੇਰੇ 'ਚ ਪਹਿਲੇ ਦਿਨ ਐਂਟਰ ਹੋਣ ਲੱਗਾ ਤੇ ਦੂਜੇ
ਪਹਿਲੇ ਦਿਨ ਐਂਟਰ ਹੋਣ ਲੱਗਾ ਤੇ ਦੂਜੇ।
ਕੀ ਆ ਜਾਣ ਤੱਕ, ਦੂਜੇ ਦਿਨ ਤੱਕ ਜਦੋਂ ਤੱਕ ਕਾਰਵਾਈ ਹੋਈ ਆ, ਕਾਂਡ ਕੀਤਾ
ਹਾਂ ਹਾਂ
ਵੀ ਜਿੰਨੇ ਵਾਰੀ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਆਪਦੇ ਬੰਦੇ ਨਾਲ ਚਰਨ ਘਾਟ ਡੇਰੇ 'ਚ ਐਂਟਰ ਹੋਇਆ, ਮਤਲਬ
ਹਾਂ ਹਾਂ ਜੀ।
ਮੈਂ ਉਹ ਵੀਡੀਓ ਜਨਤਕ ਕਰ ਦੇਣਾ। ਜੇ ਸਾਡੇ ਕਿਸੇ ਬੰਦੇ ਨੇ ਘੋੜੇ ਨੂੰ ਹੱਥ ਲਾਇਆ, ਕਿਸੇ ਚੀਜ਼ ਨੂੰ ਹੱਥ ਲਾਇਆ, ਕਿਸੇ ਪੈਸੇ ਧੇਲੇ ਨੂੰ ਹੱਥ ਲਾਇਆ ਬਾਈ, ਦਸ ਰੁਪਈਏ ਵੀ ਚੱਕੇ ਆ ਤੇ ਅਸੀਂ ਆਪਦਾ ਲਾਈਵ ਹੋ ਕੇ ਮੂੰਹ ਕਾਲਾ ਕਰ।
ਪਰ ਡੇਰੇ ਦੇ ਵਿੱਚ ਕੁਝ ਰਹਿ ਹੀ ਨਹੀਂ ਗਿਆ। ਡੇਰੇ ਦੇ ਵਿੱਚ ਜੇ ਵੇਖਿਆ ਜਾਵੇ ਨਾ ਘੋੜੇ ਆ, ਨਾ ਪੈਸਾ ਆ, ਨਾ ਕੱਪੜਾ, ਉਹ ਸਾਰਾ ਕਿੱਧਰ ਚਲਾ ਗਿਆ ਸਾਰਾ ਸਮਾਨ?
ਹੂੰ ਬਾਈ ਜੀ ਮੈਂ ਉਹੀ ਆ ਨਾ, ਮੈਂ ਮੈਂ ਤਾਂ ਆਪਦੀ ਗੱਲ ਦੀ ਗਵਾਹੀ ਦੇ ਸਕਦਾ ਨਾ,
ਹਾਂ।
ਗੱਲ ਤਾਂ ਡੀਵੀਆਰ ਤੇ ਹੀ ਆਉਂਦੀ ਆ ਨਾ। ਮੈਂ ਵੀਡੀਓ ਜਨਤਕ ਕਰ ਦਿੰਦਾ ਸਾਡੇ ਉੱਥੇ ਐਂਟਰ ਹੁੰਦਿਆਂ ਦੀ, ਠੀਕ ਆ?
ਜੇ ਮੰਨ ਲਓ ਡੀਵੀਆਰ ਆਪਾਂ ਨਾ ਚੱਕਦੇ ਨਾ, ਉਹਦੇ ਨਾਲ ਹੋਰ ਬੰਦੇ ਵੀ ਜਨਤਕ ਹੋਣੇ ਸੀ, ਤੇ ਨੰਬਰ ਦੋ ਦੇ ਉੱਪਰ ਜਿਹੜਾ ਬਾਅਦ ਵਿੱਚ ਚੋਰੀਆਂ ਹੋਈਆਂ ਨੇ, ਘੱਟੋ ਘੱਟ ਉਹਦਾ ਤੇ ਪਤਾ ਲੱਗ ਜਾਂਦਾ ਨਾ ਵੀ ਕੌਣ ਕਰ ਗਿਆ।
ਜੇ ਉੱਥੇ ਹਾਂ
ਜਿਹੜਾ ਅੱਜ ਤੁਹਾਡੇ ਤੇ ਇਲਜ਼ਾਮ ਲੱਗਦਾ, ਤੁਹਾਡੇ ਤੇ ਇਲਜ਼ਾਮ ਨਹੀਂ ਸੀ ਆਉਣਾ।
ਬਾਈ ਜੀ ਉਹਦਾ ਸਾਨੂੰ ਪਤਾ, ਉਹਦਾ ਸਾਨੂੰ ਪਤਾ ਘੋੜੇ ਕੌਣ ਬੰਦਾ ਲੈ ਕੇ ਗਿਆ, ਕਿੱਥੇ ਬੰਨੇ ਆ, ਉਹ ਬੰਦਿਆਂ ਦੀਆਂ ਵੀਡੀਓ ਵੀ ਥੋੜੇ ਦਿਨਾਂ ਦੇ ਵਿੱਚ ਆਈਆਂ। ਲਓ, ਜਦੋਂ ਉਹਨਾਂ ਦੇ ਡਾਂਗ ਚੜਤੀ ਨਾ ਸੀ, ਸਾਨੂੰ ਪਤਾ ਕਿੱਥੇ ਕਿਹੜੀਆਂ ਚੀਜ਼ਾਂ ਕਿਹਨਾਂ ਨੇ ਕੀਤੇ ਆ।
ਵੈਸੇ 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 ਤੁਸੀਂ ਸ਼ਾਇਦ ਜਦੋਂ ਪਹਿਲੇ ਦਿਨ ਮੇਰੇ ਨਾਲ ਗੱਲ ਕੀਤੀ, ਉਦੋਂ ਤੁਸੀਂ ਇੱਕ ਵੇਰਵਾ ਪਾਇਆ ਸੀ ਵੀ ਘੋੜੇ ਤੇ ਡੇਰਾ ਕੌਣ ਬੰਦਾ ਮੰਗਦਾ ਪਿਆ, ਯਾਦ ਹੈ?
ਹੂੰ ਮੈਨੂੰ ਮੈਂ ਉਹੀ ਕਹਿੰਦਾ ਨਾ ਬਾਈ ਜੀ, ਉਹਨਾਂ ਨੇ ਤਾਂ ਮੈਨੂੰ ਫੋਨ ਵੀ ਲਾਏ ਆ।
ਹਾਂ।